ਹਾਂਜੀ ਮਿੱਤਰੋ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਵੀ ਪੂਰੇ ਘੈਂਟ। ਤੇ ਅੱਜ ਆਪਾਂ ਪਹੁੰਚੇ ਸੀਗੇ ਮਲੇਰਕੋਟਲੇ KS ਵਾਲੇ ਦੇ ਆਪਣੇ ਵੀਰਾਂ ਕੋਲੇ। ਤੇ ਆਪਾਂ ਮਿੱਤਰੋ ਆਪਣੇ ਸੁਪਰ ਸੀਡਰ ਸੀਗਾ ਆਪਣੇ ਕੋਲੇ 8 ਫੁੱਟਾ ਇਹਨਾਂ ਦੇ KS ਵਾਲਿਆਂ ਦੀ। ਇਹਦੀ ਆਪਾਂ ਮਿੱਤਰੋ ਕੁਛ ਚੇਂਜਸ ਕਰਵਾਈਆਂ ਨੇਗੀਆਂ, ਜਿਵੇਂ ਕਿ ਸਾਰਿਆਂ ਨਾਲੋਂ ਮੇਨ ਚੀਜ਼ ਤਾਂ ਆਪਾਂ ਬਦਲਾਈ ਹੈਗੀ ਇਹਦੀ ਆ sabat। ਇਹ ਮਿੱਤਰੋ ਹੈਗੀ ਕਣਕ ਵਾਲੀ ਇਹਨਾਂ ਦੀ, ਆਪਾਂ ਖਾਦ ਵਾਲੀ ਜਗ੍ਹਾ ਤੇ ਮਤਲਬ ਪਵਾਈ ਹੈਗੀ, ਦੋਨੇ ਇੱਕੋ ਜਿਹੀਆਂ ਕਰਵਾਤੀਆਂ। ਸਾਨੂੰ ਐਵੇਂ ਸੀਗਾ ਵੀ ਉਹ ਥੋੜ੍ਹੀ ਜਾਮ ਜ਼ਿਆਦਾ ਹੋ ਜਾਂਦੀ ਸੀ ਜਦੋਂ ਮਤਲਬ ਇੱਕ ਦੋ ਦਿਨ ਦੀ ਖੜ੍ਹਾ ਦਿੰਦੇ ਸੀ ਆਪਾਂ ਵਿੱਚ ਰੇਹ ਰੂਹ ਪਾ ਕੇ। ਤੇ ਬਾਕੀ ਇਹ ਚਲਾ ਕੇ ਆਪਾਂ ਤੁਹਾਨੂੰ ਦੱਸਾਂਗੇ ਵੀ ਇਹਦਾ ਕੀ ਫਾਇਦਾ ਕੀ ਨਹੀਂ, ਫੁੱਲ ਰਿਵਿਊ ਦੇਵਾਂਗੇ। ਅਸੀਂ ਇਹ ਦੇਖ ਕੇ ਪਵਾਈਆਂ ਨੇ ਕਿਉਂਕਿ ਜਿਹੜੇ ਵਿੱਚ ਹੋਰ ਕੰਪਨੀ ਨੇ ਇੱਕ ਦੋ ਉਹਨਾਂ ਦੇ ਐਵੇਂ ਹੀ ਆਉਂਦੀਆਂ ਨੇ, ਮਤਲਬ ਆਹ ਬੁਸਾਂ ਦਾ ਫਰਕ ਹੁੰਦਾ, ਆਹ ਬੁਸਾਂ ਦਾ ਫਰਕ ਹੋਣ ਕਰਕੇ ਇਹੀ ਮਤਲਬ ਖਾਦ ਵਾਲੀ ਆ, ਉਹਦੇ ਵਾਲਾ ਕਣਕ ਵਾਲੀ ਆ ਸਾਰਾ ਜੁਗਾੜ ਹੈ। ਜਿਹੜਾ ਉਰੇ ਖਾਦ ਵਾਲਾ ਰੇਹ ਵਾਲਾ ਹੁੰਦਾ ਉਹ ਤੁਹਾਨੂੰ ਦਿਖਾਉਣਾ ਦੂਜੇ ਦੇ ਪਹਿਲਾਂ ਦੇ ਕਿਵੇਂ ਸੀਗੀਆਂ। ਤੇ ਮਾੜਾ ਮੋਟਾ ਜਿਹਾ ਹੱਥ ਪੱਲਾ ਜਿਹਾ ਹੋਰ ਫਿਰਦਾ ਸੀ, ਜਿਵੇਂ ਆਹ ਪੈਪ ਪੂਪ ਇੱਕ ਦੋ ਨਵੇਂ ਪਾਉਣੇ ਸੀ, ਆਹ ਸਾਈਡ ਵਾਲਾ। ਤੇ ਬਾਕੀ ਆਪਣੇ ਆਹ ਵੀ ਮਿੱਤਰੋ ਟੌਪ ਮਾਡਲ ਦੇ ਪਵਾਤੇ। ਤੇ ਆਹ ਟਾਹ ਵੀ ਟੁੱਟੇ ਹੋਏ ਸੀ ਆਪਣੇ, ਇਹ ਵੀ ਆਪਾਂ ਪਵਾਤੇ। ਤੇ ਉਹ ਆਪਣੇ ਉਹ ਨੇ ਨਟ, ਫਾਲੀਆਂ ਦੇ ਨਟ ਨੇ, ਫਾਲੀਆਂ ਆਪਾਂ ਇਹਨਾਂ ਤੋਂ ਖੁਲਵਾ ਲਈਆਂ ਸੀਗੀਆਂ ਕਿਉਂਕਿ ਜਰ ਜੁਰ ਜਿਹੀ ਲੱਗੀ ਹੁੰਦੀ। ਚਲੋ ਕੱਲ੍ਹ ਮਿੱਤਰੋ ਆਪਾਂ ਘਰੇ ਜਾ ਕੇ ਆਪਾਂ ਆਪ ਲਵਾਂਗੇ, ਚਲੋ ਵਿਹਲੇ ਆਂਗੇ। ਤੇ ਆਹ ਪਹਿਲਾਂ ਵਾਲੀ sabat ਆ ਜਿਹਦੇ ਵਿੱਚ ਦੂਜੇ ਪਿਸਤੌਲ ਕਸੇ ਹੋਏ ਸੀਗੇ। ਤੇ ਦੂਜੇ ਪਿਸਤੌਲ ਆਪਣੇ ਉਹ ਪਏ ਨੇ। ਤੇ ਜਿਵੇਂ ਜਿਹੜਾ ਮਿੱਤਰੋ ਆਹ ਹੈਗਾ, ਇਹਦੇ ਕਿਸੇ ਦਾ ਹੋਰ ਹੈ 7 ਫੁੱਟਾ, ਪਹਿਲਾਂ ਐਵੇਂ ਸੀਗੇ ਮਤਲਬ ਮੂਹਰੇ ਗਲੀਆਂ ਸੀਗੀਆਂ ਉਹਦੇ ਆਪਣੇ ਵਾਲੇ ਦੇ। ਤੇ ਆਪਾਂ ਨੇ ਹੁਣ ਦੇਖੋ ਦੋਨਾਂ ਦੇ ਗਲੀਆਂ ਪਿੱਛੇ ਹੀ ਆ ਗਈਆਂ, ਮੂਹਰਲੇ ਦੇ ਮਗਰਲੇ ਵੀ, ਯਾਨੀ ਕਿ ਦੋਨੇ ਸੇਮ ਇੱਕੋ ਜਿਹੇ ਪਵਾਤੇ। ਗਲੀਆਂ ਤਾਂ ਆਪਾਂ ਮੂਹਰੇ ਵੀ ਰਹਿ ਸਕਦੇ ਹਾਂ, ਪਰ ਮੂਹਰੇ ਗਲੀਆਂ ਰਹਿੰਦੀਆਂ ਨਹੀਂ ਹੈਗੀਆਂ ਕਿਉਂਕਿ ਆਹ ਚੀਜ਼ ਦੇ ਸਾਰੇ ਦੇ ਫਰਕ ਹੈਗਾ। ਤਾਂ ਕਰਕੇ ਫਿਰ ਆਪਾਂ ਉਹ ਉਵੇਂ ਕਰਕੇ ਪਵਾ ਲਈ ਸਾਰੇ ਇੱਕੋ ਜਿਹੀ। ਬਾਕੀ ਚਲਾ ਕੇ ਖੇਤ ਦੇ ਵਿੱਚ ਰਿਵਿਊ ਦੇਵਾਂਗੇ ਵੀ ਕਿਵੇਂ ਰਿਹਾ ਜੁਗਾੜ। ਇੱਕ ਤਰ੍ਹਾਂ ਜੁਗਾੜ ਹੀ ਲਾਇਆ ਅਸੀਂ ਨੇ। ਤੇ ਇਹ ਕੰਪਨੀ ਵਾਲੇ ਕਹਿੰਦੇ ਵੀ ਪਹਿਲਾਂ ਸਾਤੋਂ ਕਿਸੇ ਨੇ ਨਹੀਂ ਐਵੇਂ ਪਵਾਈਆਂ, ਤੁਸੀਂ ਪਹਿਲੇ ਬੰਦੇ ਹੋ ਜਿਨ੍ਹਾਂ ਨੇ ਆਪਦੇ ਕੋਲੋਂ ਵੀ ਐਵੇਂ ਪਵਾਇਆ। ਦੇਖੋ ਮੈਂ ਤੁਹਾਨੂੰ ਘੁੰਮਾਉਂਦਾ ਨਾ ਉਂਗਲੀ ਨਾਲ ਪੂਰਾ। ਬਾਕੀ ਜੁਗਾੜ ਤਾਂ ਨਹੀਂ ਚਲੋ ਕਹਿ ਸਕਦੇ, ਪਹਿਲਾਂ ਜਿਹੜੀਆਂ ਹੋਰ ਕੰਪਨੀਆਂ ਨੇ ਉਹ ਕਈ ਕੰਪਨੀਆਂ ਦਿੰਦੀਆਂ ਨੇ ਉਹ ਵੀ ਐਵੇਂ ਮਤਲਬ ਮੂਹਰੇ ਦੇਖਣ ਨੂੰ ਉਹਨਾਂ ਦੇ ਮਤਲਬ ਬਣਤਰ ਦਾ ਹੁੰਦਾ, ਮੂਹਰੋਂ ਰੇਹ ਦਿਖਦਾ ਰਹਿੰਦਾ ਗਾ, ਇਹਦੇ ਜਾਣੀ ਕਿ ਦਿਖਦਾ ਨਹੀਂ ਹੈਗਾ। ਉਹਦਾ ਵੀ ਦੇਖਦੇ ਹਾਂ ਜੇ ਹੋ ਸਕਿਆ ਮਾੜਾ ਮੋਟਾ ਉਰੇ ਗਲੀਆਂ ਗੁਲੀਆਂ ਨਿਕਲਦੀਆਂ ਹੋਈਆਂ ਕਿਸੇ ਤਰੀਕੇ ਨਾਲ ਦੇਖਣ ਨੂੰ ਮੂਹਰੋਂ ਟਰੈਕਟਰ 'ਤੇ ਬਹਿ ਕੇ ਤਾਂ ਜ਼ਰੂਰ ਕਰਾਂਗੇ, ਨਹੀਂ ਜੇ ਸਰਦਾ ਹੋਇਆ ਚਲੋ ਸਾਰ ਵੀ ਲਵਾਂਗੇ। ਬਾਕੀ ਮਤਲਬ ਚਲਾ ਕੇ ਪਤਾ ਲੱਗੂਗਾ। ਬਿੱਲ ਬਹੁਤ ਬਣ ਗਿਆ।
ਬਸ ਪਤਾ ਉਹ ਖੜ੍ਹਾ ਆਪਣਾ ਟਰੈਕਟਰ, ਮਤਲਬ 6055 ਉਹਦੇ ਮਗਰ ਚੱਲਣਾ ਗਾ। ਬਾਕੀ ਚਲੋ ਦੇਖਦੇ ਅੰਦਰ ਜਾ ਕੇ ਕੀ ਕਹਿੰਦੇ ਨੇ ਵੀਰੇ, ਕਿੰਨਾ ਕੁ ਬਣਿਆ, ਕੀ ਕੁਛ ਨਾ ਬਣਿਆ। ਇੱਕ ਮਿੱਤਰੋ ਹੁਣ ਨਵੇਂ ਮਾਡਲ ਦੇ ਮਤਲਬ ਆਹ ਚੀਜ਼ ਲਾਉਣ ਲੱਗ ਗਏ, ਇਹ ਆਪਾਂ ਵੀ ਲਵਾਉਣੀ ਹੈਗੀ। ਜਦੋਂ ਆਹ ਉੱਪਰੋਂ ਆ ਕੇ ਡਿੱਗਦਾ ਗਾ ਉੱਥੋਂ, ਇਹ ਟੁੱਟਦੀ ਨਹੀਂ ਹੈਗੀ। ਮਤਲਬ ਅੱਗੇ ਉਰੇ ਕੁਛ ਨਹੀਂ ਸੀ ਹੁੰਦਾ, ਅੱਗੇ ਪਹਿਲਾਂ ਸਿੱਧਾ ਇੱਥੇ ਵੱਜਦਾ ਸੀ। ਅਤੇ ਆਪਣਾ ਵੀ ਜੁਗਾੜ ਕਰਕੇ ਲਵਾਇਆ ਹੋਇਆ ਸੀ ਆਪਣਾ, ਇਹਦੇ ਆ ਗੁੱਲਾ ਲਵਾਇਆ ਸੀ, ਇਹ ਗੁੱਲਾ ਵਿੰਗਾ ਹੋ ਗਿਆ ਅਤੇ ਟੱਪ ਆਪਣਾ ਘਰੇ ਪਿਆ ਗਾ, ਟੁੱਟ ਚੁੱਕਿਆ ਗਿਆ ਸੀਗਾ, ਮਤਲਬ ਪੱਤੀ ਜਿਹੀ ਉਹਦੀ ਆਪਣਾ ਟਾਪੇ ਦੀ ਆਹ ਪੱਤੀ ਟੁੱਟ ਕੇ ਉਰੋਂ ਟੁੱਟੀ ਹੋਈ ਆ, ਉਹ ਘਰੇ ਪਈ ਆ, ਉਹ ਵੀ ਆਪਾਂ ਲਾਵਾਂਗੇ ਅਤੇ ਆਹ ਵੀ ਆਪਾਂ ਲਵਾਉਣੀ ਹੈਗੀ। ਹੁਣ ਗਏ ਹੋਣੇ ਬਾਈ ਹੁਣੀ, ਲੰਚ ਟਾਈਮ ਚੱਲ ਰਿਹਾ ਸੀ, ਇਹਨਾਂ ਦੀ ਬ੍ਰੇਕ ਆ ਗਈ ਅਤੇ ਅਸੀਂ ਤੁਰੇ ਸੀਗੇ ਪਿੰਡੋਂ ਤਕਰੀਬਨ 12:30 ਵਜੇ, 1:30 ਵਜੇ ਨੂੰ ਪਹੁੰਚ ਗਏ ਸੀਗੇ। ਪੈ ਜਾਂਦਾ ਮਿੱਤਰੋ ਆਪਣੇ ਪਿੰਡ ਤੋਂ ਮਲੇਰਕੋਟਲਾ 15 16 ਕਿਲੋਮੀਟਰ ਪੈ ਜਾਂਦਾ। ਪੁਲ ਦੇ ਥੱਲੇ ਇਹਨਾਂ ਦੀ ਵਰਕਸ਼ਾਪ ਆ, ਫੈਕਟਰੀ ਉੱਧਰ ਆ ਗਈ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਬਾਕੀ ਮਿੱਤਰੋ ਆਪਾਂ ਨੂੰ ਹੋ ਗਏ ਘੱਟੋ ਘੱਟ 5 ਸਾਲ ਹੋ ਗਏ ਚਲਾਉਂਦਿਆਂ ਨੂੰ। ਪਹਿਲਾਂ ਆਪਣੇ ਕੋਲ ਇਹਨਾਂ ਦਾ ਰੋਟਾਵੀਟਰ ਸੀਗਾ, ਐਨ ਪੂਰੀ ਵਧੀਆ, ਦੇਖਣ ਨੂੰ ਵੀ ਸੰਦ ਸੋਹਣੇ ਲੱਗਦੇ ਨੇ ਅਤੇ ਰੇਟ ਦਾ ਚਲੋ ਜਿਵੇਂ ਮਾਰਕੀਟ ਆ ਨਾ ਉਵੇਂ ਹੈਗਾ ਹੀ ਹੈਗਾ ਸਭ ਦੇ, ਚਲੋ ਕੋਈ ਸਸਤਾ ਮਹਿੰਗਾ ਆਪਾਂ ਕਹਿ ਨਹੀਂ ਸਕਦੇ। ਯਾਨੀ ਕਿ ਐਂ ਵੀ ਕਹਿਣ ਦਾ ਮਤਲਬ ਵੀ ਸਵਾਦ ਆ ਜਾਂਦਾ ਮਿੱਤਰੋ ਪੈਸੇ ਲਾ ਕੇ, ਸੰਦ ਸਾਰੇ ਬਹੁਤ ਸ਼ੁੱਧ ਚੱਲਦੇ ਨੇ। ਬਾਕੀ ਮਿੱਤਰੋ ਹੁਣ ਇਹਦਾ ਜਦੋਂ ਆਪਾਂ ਚਲਾ ਲਿਆ ਹੈ ਨਾ, ਇੱਕ ਦੋ ਦਿਨ ਚਲਾ ਕੇ ਪਤਾ ਲੱਗੂਗਾ, ਫਿਰ ਆਪਾਂ ਤੁਹਾਨੂੰ ਇਹਦਾ ਫੁੱਲ ਰਿਵਿਊ ਦੇਵਾਂਗੇ। ਅਤੇ ਆਪਾਂ ਕੰਪਨੀ ਵਾਲਿਆਂ ਨੇ ਵੀ ਆਪਾਂ ਨੂੰ ਕਿਹਾ ਬਾਈ ਦੱਸਿਓ ਤੁਸੀਂ, ਅਤੇ ਆਪਾਂ ਇਹਨਾਂ ਨੂੰ ਵੀ ਦੱਸਾਂਗੇ, ਤੁਹਾਨੂੰ ਸਾਰਿਆਂ ਨੂੰ ਵੀ ਦੱਸਾਂਗੇ, ਵੀਡੀਓ ਸਪੈਸ਼ਲ ਕਰਾਂਗੇ ਵੀ ਸਾਰਿਆਂ ਨੂੰ ਇਹ ਚੀਜ਼ ਬਦਲਾਉਣੀ ਚਾਹੀਦੀ ਆ, ਇਹਦਾ ਫਾਇਦਾ ਹੈਗਾ ਜਾਂ ਨਹੀਂ ਹੈਗਾ, ਪਤਾ ਲੱਗ ਜੂ ਨਾ।
ਵੈਸੇ ਫੁੱਲ ਫਾਇਦਾ ਹੀ ਆ, ਆਪਾਂ ਨੂੰ ਪਤਾ ਹੀ ਹੈਗਾ।
ਹਾਂ, ਫਾਇਦਾ ਹੀ ਆ,
ਕਿਉਂਕਿ ਇਹਦੇ ਵਿੱਚ ਉਹਦੇ ਵਿੱਚ ਪਲਾਸਟਿਕ ਦੇ ਬੁਸਾਂ 'ਚ ਵਿਚਾਲੇ ਬਾਂਸਲ ਆ ਜਾਂਦੀ ਆ, ਇਹਦੇ ਆਉਂਦੀ ਆ।
ਹਾਂ ਮਿੱਤਰੋ ਆਹ ਬਾਂਸਲ ਦਾ ਫਰਕ ਹੈਗਾ, ਆਹ ਵੀਰ ਆਪਾਂ ਨੂੰ ਦੱਸੂਗਾ, ਇਹਨੂੰ ਥੋੜ੍ਹੀ ਵੱਧ ਨੌਲੇਜ ਆ। ਕਿਵੇਂ ਵੀਰ, ਕੀ ਫਰਕ ਆ?
ਔਰ ਇਹਦੇ ਵਿੱਚ ਬਾਈ ਮੰਨ ਕੇ ਚੱਲ ਵਿਚਾਲੇ ਬਾਂਸਲ ਆਉਂਦੀ ਹੈਗੀ ਲੋਹੇ ਦੀ।
ਹੂੰ ਹੂੰ
ਇਹ ਜਦੋਂ ਮੰਨ ਕੇ ਚੱਲ ਆਪਣਾ ਸਾਲ ਬਾਅਦ ਖੜਦਾ ਹੈਗਾ, ਇਹ ਜਾਮ ਹੋ ਜਾਂਦਾ, ਬਾਂਸਲ ਜਰ ਲੱਗ ਜਾਂਦੀ ਆ ਉਹਦੇ। ਮੰਨ ਕੇ ਚੱਲ ਆਪਣੇ ਬਾਂਸਲ ਨਹੀਂ ਹੈਗੀ ਵਿਚਾਲੇ, ਬੁਸਾਂ ਦੇ ਵਿਚਾਲੇ ਇੱਥੇ ਬਾਂਸਲ ਨਹੀਂ ਪੈਂਦੀ ਹੈਗੀ।
ਅੱਛਾ, ਇਹਦੇ ਕਰਕੇ ਵੀ ਇਹ ਜਾਮ ਨਹੀਂ ਹੁੰਦਾ।
ਅਤੇ ਇਹਦੇ ਕਰਕੇ ਹਾਂ, ਉਹਨੂੰ ਮੰਨ ਕੇ ਚੱਲ ਆਪਣਾ ਇੱਥੇ ਤੇਲ ਕਰਨ ਦੀ ਵੀ ਲੋੜ ਨਹੀਂ ਪੈਂਦੀ ਪਾਉਣ ਦੀ। ਇਹਨੂੰ ਮੰਨ ਕੇ ਚੱਲ ਆਪਣਾ ਡੇਲੀ ਮਤਲਬ ਤੇਲ ਇੱਥੇ ਦੇਣਾ ਹੀ ਪਊ ਬੁਸਾਂ ਨੂੰ।
ਹਾਂ।
ਇਹਦੇ ਆ ਬੁਸਾਂ ਦੀ ਪਲਾਸਟਿਕ ਵਾਲੀ ਬੁਸ ਹੁੰਦੀ ਆ, ਰਬੜ, ਇਹ ਵੀ ਮੰਨ ਕੇ ਚੱਲ ਪਾ ਜਦੋਂ ਘਸ ਘਸ ਕੇ ਘਸ ਘਸ ਕੇ ਨਿਕਲ ਜਾਂਦੀ ਆ, ਉਹ ਨਿਕਲਦੀ ਨਹੀਂ, ਉਹ ਲੋਹੇ ਦੀ।
ਉਹ ਨਿਕਲਦੀ ਹੈ ਨਹੀਂ। ਸਾਡੇ ਮੁਤਾਬਕ ਮਿੱਤਰੋ ਉਹਦੀ ਲਾਈਫ ਜ਼ਿਆਦਾ ਹੈਗੀ, ਇਹਦੇ ਨਾਲ ਉਹਦੀ ਲਾਈਫ ਵੱਧ ਆ ਗਈ। ਬਾਕੀ ਚਲੋ ਚਲਾ ਕੇ ਪਤਾ ਲੱਗੂਗਾ ਵੀ ਹਾਂ ਕਿਵੇਂ ਆ, ਕੀ ਸਿਸਟਮ ਆ, ਕੀ ਨਹੀਂ, ਹੈ ਨਾ। ਅਤੇ ਚਲੋ।